So doctor Rajkumar Chabbewal ਨੇ ਪੰਜੇ ਵਾਲੇ ਹੱਥ ਦੇ ਵਿੱਚ ਝਾੜੂ ਚੱਕ ਲਿਆ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਚੱਬੇਵਾਲ ਸਾਹਿਬ, ਜਿਸ ਘਰ 'ਚ ਬੰਦਾ ਰਿਹਾ ਹੋਵੇ ਤੇ ਜਦੋਂ ਉਸ ਤੇ ਮਾੜਾ ਟਾਈਮ ਆ ਜੇ, ਉਹਨੂੰ ਆਪਾਂ ਨੂੰ ਮਿਲ ਕੇ ਉਹਨੂੰ ਠੀਕ ਕਰਨਾ ਚਾਹੀਦਾ ਜਾਂ ਛੱਡ ਕੇ ਭੱਜ ਲੈਣਾ ਚਾਹੀਦਾ?
ਦੇਖੋ, ਜਿਸ ਤਰ੍ਹਾਂ ਤੁਸੀਂ ਝਾੜੂ ਦੀ ਗੱਲ ਕੀਤੀ ਆ, ਪੰਜੇ ਨਾਲ ਫੜਿਆ ਤਾਂ ਪੰਜੇ ਨਾਲ ਹੀ ਝਾੜੂ ਫੜਿਆ ਜਾਂਦਾ, ਪੰਜੇ ਤੋਂ ਬਗੈਰ ਝਾੜੂ ਨਹੀਂ ਫੜਿਆ ਜਾਂਦਾ। ਬਾਕੀ ਜਿਸ ਤੱਕ ਨਹੀਂ ਨਹੀਂ, ਗੱਲ ਇਹ ਹੈ ਵੀ ਦੇਖੋ, ਜੋ ਅੱਜ ਮੈਂ ਪਹਿਲਾਂ ਵੀ ਦੱਸਿਆ ਕਿ ਜੋ ਪਾਰਟੀ ਦੀਆਂ ਨੀਤੀਆਂ ਨੇ, ਜੋ ਸਰਕਾਰ ਦੀਆਂ, ਮੌਜੂਦਾ ਸਰਕਾਰ ਦੀਆਂ ਦੋ ਸਾਲ ਦੀਆਂ ਨੀਤੀਆਂ ਨੇ,
ਜ਼ਬਰਦਸਤ ਨਹੀਂ ਚੁਕਾਇਆ ਕਿਸੇ ਨੇ? ਸਰਕਾਰਾਂ ਦਾ ਕੰਮ ਹੁੰਦਾ ਵਿਕਾਸ ਕਰਨਾ, ਸੁੱਖ ਸੁਵਿਧਾਵਾਂ ਦੇਣੀਆਂ ਸਰਕਾਰਾਂ ਦਾ ਫਰਜ਼ ਹੈ। ਕੋਈ ਜੱਗੋਂ ਤੇਰਵੀਂ ਗੱਲ ਨਹੀਂ ਕਰ ਰਹੀ ਕੋਈ ਵੀ ਰਾਜਨੀਤਿਕ ਦਲ ਅੱਜ ਕਹਿੰਦਾ ਵਿਕਾਸ ਕੀਤਾ, ਉਹ ਗੱਲਾਂ ਲੱਗਦੀਆਂ ਨਹੀਂ ਤੁਹਾਨੂੰ ਪ੍ਰਭਾਵਿਤ ਕਰ ਗਈਆਂ?
ਇਹ ਜੱਗੋ ਤੇਰਵੀਂ ਨਹੀਂ, ਮੈਂ ਸਮਝਦਾ ਕਿ ਜੱਗੋ ਚੌਦ੍ਹਵੀਂ ਹੈ, ਕਿਉਂਕਿ ਜੋ ਪਾਰਟੀ ਵੱਲੋਂ ਜੋ ਕਦਮ ਲਏ ਗਏ, ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਤੇ ਜਿਸ ਤਰ੍ਹਾਂ ਪਹਿਰਾ ਦਿੱਤਾ ਗਿਆ ਔਰ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਸੋਚ ਤੇ ਜਿਸ ਤਰ੍ਹਾਂ ਦਿਨ ਰਾਤ ਕੰਮ ਕੀਤਾ ਜਾ ਰਿਹਾ, ਮੈਂ ਸਮਝਦਾ ਕਿ ਇਹ ਬਹੁਤ ਹੀ ਕਾਬਿਲ ਤਾਰੀਫ ਹੈ।
ਹੂੰ
ਐਜੂਕੇਸ਼ਨ ਤੇ ਹੈਲਥ ਤੇ
ਸਿਆਸਤਦਾਨਾਂ ਲਈ ਦਲ ਬਦਲਣੇ ਕਿੰਨੇ ਕੁ ਮਾਇਨੇ ਰੱਖਦੇ ਨੇ?
ਐਜੂਕੇਸ਼ਨ, ਮੈਨੂੰ let me complete, education ਤੇ ਹੈਲਥ ਤੇ ਕਦੀ ਵੀ ਜਿਹੜਾ ਇੰਨਾ ਬਿਹਤਰ ਕੰਮ ਨਹੀਂ ਕੀਤਾ ਨਹੀਂ ਗਿਆ। ਤੁਸੀਂ ਦੇਖਿਆ ਹੋਣਾ ਕਿ ਤੁਸੀਂ ਵੀ ਸਾਰੇ, ਪੂਰਾ ਪੰਜਾਬ ਨਹੀਂ ਪੂਰਾ ਦੇਸ਼ ਹੀ ਬੇਰੁਜ਼ਗਾਰੀ ਤੇ ਮਹਿੰਗਾਈ ਤੋਂ ਤਰਸਤ ਹੈ, ਪਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਬਤਾਲੀ ਹਜ਼ਾਰ ਨੌਕਰੀਆਂ ਦੇਣਾ, ਉਹਨਾਂ ਹਾਲਾਤਾਂ ਦੇ ਵਿੱਚ ਵੀ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕਰਨਾ, ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਪੂਰੇ ਪੰਜਾਬ ਨੂੰ ਰਿਲੀਫ ਹੈ ਔਰ ਕਿਸੇ ਵਰਗ ਵਿਸ਼ੇਸ਼ ਨੂੰ ਰਿਲੀਫ ਨਹੀਂ ਹੈ, ਸਾਰਿਆਂ ਨੂੰ ਬਹੁਤ ਵੱਡਾ ਰਿਲੀਫ ਹੈ। ਔਰ ਇਸ ਤੋਂ ਇਲਾਵਾ ਜੋ ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਮੇਰਾ ਮਿਸ਼ਨ ਇਹ ਹੈ ਕਿ ਗਰੀਬ ਘਰਾਂ ਦੇ ਹਜੇ ਤੱਕ ਵੀ ਕਈਆਂ ਦੇ ਕੱਚੀਆਂ ਛੱਤਾਂ ਨੇ, ਬਾਲਿਆਂ ਵਾਲੀਆਂ ਛੱਤਾਂ ਨੇ ਜੋ ਕਦੇ ਵੀ ਡਿੱਗ ਸਕਦੀਆਂ, ਉਹਨਾਂ ਨੂੰ ਪੱਕਾ ਦੇਖਣਾ ਮੇਰਾ ਸੁਪਨਾ ਹੈ। ਤੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਤੁਹਾਡੇ ਸੁਪਨੇ ਨੂੰ ਸਾਕਾਰ ਕਰਨਾ ਉਹ ਮੇਰਾ ਕਰਤੱਵ ਹੈ, ਆਪਾਂ ਉਹਨੂੰ ਸਾਕਾਰ ਵੀ ਕਰਾਂਗੇ।
ਚਲੋ ਕੰਮਾਂ ਤੋਂ ਪ੍ਰਭਾਵਿਤ ਹੋ।
ਔਰ ਅਗਲੀ ਗੱਲ ਜਿਹੜੀ ਆ, ਅਗਲੀ ਗੱਲ ਜਿਹੜੀ ਮੈਂ ਸਮਝਦਾ ਕਿ ਪੂਰੇ ਪੰਜਾਬ 'ਚ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਸਰਕਾਰ ਨੇ ਪਝੱਤਰ ਸਾਲ ਦੇ ਵਿੱਚ ਜਿਹੜਾ ਨਹੀਂ ਕੀਤਾ, ਉਹ ਇਹ ਹੈ ਵੀ ਏਜੀ ਆਫਿਸ ਦੇ ਵਿੱਚ ਰੈਜ਼ਰਵੇਸ਼ਨ ਦੇਣਾ, ਇਹ ਬਾਬਾ ਸਾਹਿਬ ਦੇ ਸੁਪਨਿਆਂ ਨੂੰ ਲੈਟ ਨਹੀਂ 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 ਨੋ ਨਹੀਂ ਨਹੀਂ ਮੇਰਾ ਸਵਾਲ ਮੇਰਾ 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 ਜਵਾਬ ਇਹ ਹੈ ਵੀ ਕਿਸੇ ਵੀ ਸਰਕਾਰ ਵੱਲੋਂ, ਕਿਸੇ ਵੀ ਇੱਕ ਸਰਕਾਰ ਵੱਲੋਂ ਪਝੱਤਰ ਸਾਲਾਂ 'ਚ ਇੱਦਾਂ ਦਾ ਕੰਮ ਕਰਨਾ ਇਹ ਸਭ ਤੋਂ ਵੱਡਾ ਕੰਮ ਹੈ।
ਇਹ ਤਾਂ ਕੰਮ ਹੋ ਗਏ, ਸਰਕਾਰਾਂ ਨੇ ਕਰਨੇ ਹੀ ਹੁੰਦੇ ਆ। ਤੁਸੀਂ ਬਾਰ-ਬਾਰ ਇਹੀ ਚੀਜ਼ ਗਿਣਾ ਰਹੇ ਹੋ। ਮੇਰਾ ਸਵਾਲ ਇਹ ਹੈ, ਸਿਆਸਤਦਾਨਾਂ ਲਈ ਦਲ ਬਦਲਣਾ ਕਿੰਨੇ ਕੁ ਮਾਇਨੇ ਰੱਖਦਾ ਹੈ? ਹੂੰ
ਇਸ ਦੇ ਲਈ ਤੁਹਾਡੀ ਜਿਹੜੀ ਸੋਚ ਆ ਉਹ ਪਰਿਵਰਤਿਤ ਹੋਣਾ ਉਹ ਮਾਮੂਲੀ ਗੱਲ ਹੈ ਔਰ ਕਿਸੇ ਵਰਗ ਵਿਸ਼ੇਸ਼ ਨੂੰ ਪ੍ਰਭਾਵਿਤ ਕੀਤੇ ਬਗੈਰ ਉਹ ਰੈਜ਼ਰਵੇਸ਼ਨ ਦੇਣਾ ਔਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਵੀ ਦੇ ਦੇਣਾ, ਪੂਰੇ ਦੇਸ਼ ਦੇਸ਼ 'ਚ ਵੀ ਕਿਤੇ ਕੰਮ ਨਹੀਂ ਹੋਇਆ। ਸੋ ਮੈਂ ਇਸ ਤੋਂ ਬਹੁਤ ਪ੍ਰਭਾਵਿਤ ਹਾਂ।
ਅੱਜ ਟੈਗ ਲੱਗ ਗਿਆ ਦਲ ਬਦਲਣ ਦਾ ਤੁਹਾਡੇ ਤੇ ਵੀ।
ਦੇਖੋ, ਦਲ ਬਦਲਣ ਦਾ ਮੈਂ ਮੈਨੂੰ ਇਸ ਚੀਜ਼ ਦਾ ਕੋਈ ਗਮ ਨਹੀਂ ਹੈ। ਮੈਂ ਇਹ ਚਾਹੁੰਦਾ ਵੀ ਲੋਕਾਂ ਦੀ ਬਿਹਤਰੀ ਦੇ ਲਈ ਮੈਨੂੰ ਜੋ ਵੀ ਉਪਰਾਲੇ ਜੋ ਵੀ ਕਰਨਾ ਪਿਆ, ਮੈਂ ਪੰਜਾਬ ਦੀ ਬਿਹਤਰੀ ਦੇ ਲਈ, ਕਿਉਂਕਿ ਉਹਨਾਂ ਦੀ ਸੋਚ ਤੋਂ ਮੈਂ ਪ੍ਰਭਾਵਿਤ ਹਾਂ, ਸੋ ਪੰਜਾਬ ਦੀ ਬਿਹਤਰੀ ਦੇ ਲਈ ਅਸੀਂ ਹਮੇਸ਼ਾ ਚੰਗੇ ਕੰਮ ਜਿਹੜੇ ਉਹ ਕਰਦੇ ਰਵਾਂਗੇ।
ਜਿਸ ਪਾਰਟੀ ਨੇ ਦਲਿਤ ਰਾਜਕੁਮਾਰ ਚੱਬੇਵਾਲ ਨੂੰ ਵਿਧਾਇਕ ਰਾਜਕੁਮਾਰ ਚੱਬੇਵਾਲ ਬਣਾਇਆ, ਉਸ ਪਾਰਟੀ ਬਾਰੇ ਕੀ ਕਹਿੰਦੇ ਹੋ? ਬਾਰਾਂ ਸਾਲ ਤੁਹਾਡੇ ਸਿਰ ਤੇ ਆਪਣਾ ਹੱਥ ਰੱਖਿਆ।
ਦੇਖੋ, ਜਿਸ ਪਾਰਟੀ ਬਾਰੇ, ਜਿਸ ਘਰ ਦੇ ਵਿੱਚ ਤੁਸੀਂ ਇਹ ਜਿਸ ਜੇ ਈਵਨ ਸਰਾਂ ਦੇ ਵਿੱਚ ਵੀ ਤੁਸੀਂ ਰਾਤ ਬਿਤਾਈ ਹੋਵੇ ਤੇ ਮੇਰੀ ਉਹ ਆਦਤ ਨਹੀਂ ਕਿ ਮੈਂ ਉਸ ਬਾਰੇ ਨੈਗੇਟਿਵ ਬੋਲਾਂ। ਪਾਰਟੀ 'ਚ ਬਾਰਾਂ ਸਾਲ ਮੈਂ ਬਿਤਾਏ ਆ, ਸੋ ਮੈਂ ਪਾਰਟੀ ਲਈ ਅੱਜ ਮੈਂ ਅ, ਉਹਦੇ ਲਈ ਮੈਂ ਤੁਹਾਨੂੰ ਇਹ ਕਦੇ ਨਹੀਂ ਕਹਾਂਗਾ ਪਾਰਟੀ ਦੇ ਵਿੱਚ ਕੁਝ ਖਰਾਬ ਚੱਲ ਰਿਹਾ, ਪਾਰਟੀ ਨੇ ਇਹ ਕੀਤਾ। ਪਾਰਟੀ 'ਚ ਠੀਕ ਹੈ, ਪਾਰਟੀ ਸਤਿਕਾਰਿਤ ਹੈ, ਕੱਲ੍ਹ ਵੀ ਸਤਿਕਾਰਿਤ ਸੀ, ਅੱਜ ਵੀ ਸਰ ਸਤਿਕਾਰਿਤ।
ਚੁਣੌਤੀ ਵਾਲੇ ਟਾਈਮ 'ਚੋਂ ਲੰਘ ਰਹੀ ਹੈ, ਲੱਗਦਾ ਨਹੀਂ ਕਿ ਆਪਣੇ ਨੂੰ ਨਾਲ ਖੜਨਾ ਚਾਹੀਦਾ ਸੀ? ਵਫਾਦਾਰਾਂ 'ਚ ਗਿਣੇ ਜਾਂਦੇ ਸੀ ਚੱਬੇਵਾਲ।
ਚੁਣੌਤੀ ਤੇ ਹਮੇਸ਼ਾ ਹੀ ਹਰ ਪਾਸੇ ਹੀ ਹੈ। ਆਮ ਆਦਮੀ ਆ Punjab ਸਰਕਾਰ ਲਈ ਵੀ ਚੁਣੌਤੀਆਂ ਹੈ, ਅ, ਹਰ ਪਾਰਟੀ ਲਈ ਚੁਣੌਤੀ ਹੈ, ਹਰ ਪਾਰਟੀ ਹਰ ਬੰਦੇ ਲਈ ਚੁਣੌਤੀ ਹੈ।
ਬਹੁਤ ਜ਼ਿਆਦਾ ਚੁਣੌਤੀ ਹੈ congress ਲਈ। ਹੂੰ
ਚੁਣੌਤੀਆਂ ਤੇ ਜਦ ਤੱਕ ਹੋਣਗੀਆਂ ਤਦ ਤੱਕ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਕਾਮਯਾਬ।
congress ਨੇ ਕੋਰਾ ਕੋਰਾ ਮਨਾ ਕਰਤੇ ਸੀ ਚੱਬੇਵਾਲ ਨੂੰ ਐਮਪੀ ਉਮੀਦਵਾਰ ਨਹੀਂ ਬਣਾਉਣਾ ਹੁਸ਼ਿਆਰਪੁਰ ਤੋਂ।
ਦੇਖੋ, congress party ਕਿਸੇ ਪਾਰਟੀ ਨੇ ਨਾ ਤਾਂ ਮੈਂ ਲੋਕ ਸਭਾ ਲਈ ਕੋਈ ਮੰਗ ਕੀਤੀ ਹੈ ਤੇ ਨਾ ਉਹਨਾਂ ਨੇ ਮਨਾ ਕੀਤਾ ਜੀ।
ਤੇ ਕੀ ਕਹਿੰਦੇ ਹੋ, ਇੱਕ ਇਮਾਨਦਾਰੀ ਨਾਲ ਜਵਾਬ ਦੇ ਦੇਣਾ, ਤੁਸੀਂ ਆਪ ਨਾਲ ਸੰਪਰਕ ਕੀਤਾ ਮੈਂ ਪਾਰਟੀ ਜਾਣਾ, ਉਹਨਾਂ ਨੇ ਤੁਹਾਡੇ ਨਾਲ ਕੀਤਾ?
ਦੇਖੋ, ਸੰਪਰਕ ਕਿਨ ਕਿਸੇ ਨਾਲ ਕੀਤਾ ਇਹ ਮੈਟਰ ਨਹੀਂ ਕਰਦਾ।
ਇਹ ਮੱਲੋ ਮੱਲੀ ਤਾਂ ਆਏ ਨਹੀਂ ਫਿਰ।
ਸਮ ਨਹੀਂ, ਦੇਖੋ, ਮੈਟਰ ਇਹ ਕਰਦਾ ਵੀ ਕੌਣ ਬਿਹਤਰ ਕੰਮ ਕਰ ਰਿਹਾ, ਕਿਸ ਦੀ ਲਾਈਨ ਲੰਬੀ ਹੈ, ਕਿਹੜਾ Punjab ਲਈ ਬਿਹਤਰ ਕੰਮ ਕਰ ਰਿਹਾ। ਸੋ ਅੱਜ Punjab ਲਈ ਬਿਹਤਰ ਕੰਮ ਕਰ ਰਹੇ ਆ, ਸੋ ਉਹਨਾਂ- ਅਸੀਂ ਉਹਨਾਂ ਦੀ ਸੋਚ ਨੂੰ ਅੱਛੀ ਲੱਗੀ ਸੋਚ ਤੇ ਜੁਆਇਨ ਕੀਤਾ।
ਤੁਹਾਡਾ ਆਪਣਾ ਅੱਛਾ ਕਿ ਮੈਂ ਆਪਣੀ ਸਿਆਸੀ ਤਾਕਤ ਵਧਾ ਲਾਂ ਜਾਂ ਆਪਣਾ ਸਿਆਸੀ ਲਾਲਚ ਵਧਾ ਲਾਂ ਵੀ ਵਿਧਾਇਕ ਤੋਂ ਸੰਸਦ ਬਣ ਜਾਂ।
ਸਿਆਸੀ ਤਾਕਤ ਦੇਖੋ, ਐਸਾ ਤਾਂ ਸਿਆਸੀ ਤਾਕਤ ਤੇ ਵਿਧਾਇਕ ਕੋਲ ਹੀ ਬਹੁਤ ਹੁੰਦੀ ਆ। ਜੇ ਸਿਆਸੀ ਤਾਕਤ ਦੀ ਇੱਛਾ ਹੁੰਦੀ ਤਾਂ ਫਿਰ ਮੈਂ ਜਿਹੜੀ ਮੈਂਬਰਸ਼ਿਪ ਹੈ ਮੇਰੀ ਵਿਧਾਨ ਸਭਾ ਦੀ, ਫਿਰ ਉਹ ਤੋਂ ਕਾਹਨੂੰ ਰਿਜ਼ਾਈਨ ਕਰਨਾ ਸੀ?
ਇਹ ਇਹ ਕੀ ਹੈ ਫਿਰ, ਸਿਆਸੀ ਲਾਲਚ ਹੈ?
ਨਹੀਂ, ਕੋਈ ਲਾਲਚ ਨਹੀਂ ਹੈ ਬਿਲਕੁਲ। ਅਸੀਂ ਲੋਕਾਂ ਦੀ ਬਿਹਤਰੀ ਦੇ ਲਈ ਅ, ਉਹ ਜੁਆਇਨ ਕੀਤਾ ਔਰ ਕਰਾਂਗੇ ਜੀ, ਕੰਮ ਕਰਾਂਗੇ ਬਿਹਤਰੀ ਲਈ।
ਚਲੋ ਠੀਕ ਹੈ। ਸੋ ਰਾਜਕੁਮਾਰ ਚੱਬੇਵਾਲ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀਗੀ। ਪਾਰਟੀ ਨੇ ਸਾਫ਼ ਨਹੀਂ ਕੀਤਾ aam admi party ਨੇ, ਝਾੜੂ ਵਾਲੀ ਸਰਕਾਰ ਨੇ, ਕਿ ਅੱਗੇ ਲੋਕ ਸਭਾ 'ਚ ਪ੍ਰਤੀਨਿਧੀ ਬਣਾਉਂਦੇ ਨੇ ਕਿ ਨਹੀਂ, ਪਰ ਚੱਬੇਵਾਲ ਨੇ ਪਾਰਟੀ ਜੁਆਇਨ ਕਰ ਲਈ ਹੈ। ਰਿਸਪੌਂਸ ਕਿੱਦਾਂ ਦਾ ਮਿਲਦਾ ਹੈ, ਦੇਖਣਾ ਬਾਕੀ ਰਹੇਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।